ਹਾਂਜੀ ਵੀ ਸਤਿ ਸ੍ਰੀ ਅਕਾਲ ਜੀ ਮੇਰੇ ਵੀਰਾਂ ਨੂੰ ਤੇ ਮੇਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ। ਸ਼ੁਰੂਆਤ ਕਰਦੇ ਆ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਮੈਨੂੰ ਹੋ ਗਿਆ ਵਾ ਜ਼ੁਕਾਮ ਗੁਰੂਆ, ਫੇਰ ਮਸਾਂ ਫਰਕ ਪਿਆ ਏ ਤੇ ਹੁਣ ਫੇਰ ਜ਼ੁਕਾਮ ਹੋ ਗਿਆ ਈ। ਸਰੀਰ ਢਿੱਲਾ ਜਿਹਾ ਲੱਗਣ ਡਿਆ ਫੇਰ। ਤੇ ਮੈਂ ਤੇ ਮੰਮੀ ਕਰਨ ਲੱਗੇ ਆ ਸਫਾਈ, ਤੇ ਹੁਣ ਘਰ ਦੀ ਆਪਾਂ ਸਫਾਈ ਕਰੀਏ ਤੇ ਫੇਰ ਅਸੀਂ ਸ਼ਾਮੀਂ ਜਾਵਾਂਗੇ ਦੀਪੂ ਚਾਚੇ ਵੱਲ। ਲੈ ਮੰਮੀ ਵੇਖੋ, ਦੂਜੇ ਦਿਨ ਹੀ ਖਲਾਰਾ ਪਾਈ ਰੱਖਦੀ। ਭਰਾਵਾ, ਤੈਨੂੰ ਟਿਕਾ ਹੈਗਾ ਕਿ ਨਹੀਂ?
ਅੰਨੇ ਰਸੋਈ ਰਹਿ ਗਈ ਸਾਫ਼ ਕਰਨ ਵਾਲੀ ਬਸ ਕੱਲੀ।
ਸਾਫ਼ ਕਰਨ ਵਾਲੀ ਤੇ ਰਹਿ ਗਈ ਰਸੋਈ।
ਉਹਦੇ ਉੱਤੇ ਉਹ ਆਉਣ ਡਿਆ ਨਾ ਵਿੱਚ, ਸਲਾਬ ਜਿਹੀ ਨਾਲ ਪੀਲਾ ਪੀਲਾ ਪਣ ਪੈਣ ਡਿਆ ਟੀਨਾਂ ਤੇ। ਉਹਨੇ ਸਾਫ਼ ਰੱਖੇ ਲਿਖਿਆ ਕਦੋਂ ਲੈਂਟਰ ਪੈਣਾ ਕਦੋਂ ਨਹੀਂ। ਜੇ ਇਹਨੂੰ ਪੀਲਾ ਪਣ ਪੈ ਗਿਆ, ਬੜੀਆਂ ਅਜੀਬ ਜਿਹੀਆਂ ਲੱਗਣੀਆਂ ਈ ਆ। ਸਾਫ਼ ਸਾਫ਼ ਸੋਹਣੀਆਂ ਲੱਗਦੀਆਂ।
ਹੁਣ ਮੰਮੀ ਨੇ ਰਸੋਈ ਦਾ ਖਲਾਰਾ ਪਾ ਲਿਆ ਜੀ। ਕੱਲ੍ਹ ਮਸੰਮੀਆਂ ਜਿਹੀਆਂ ਲੈ ਕੇ ਆਏ। ਇਹਦਾ ਮੈਂ ਕੀ ਨਿੰਬੂ ਪਾਣੀ ਜਿਹਾ ਬਣ ਜੂ ਬੜਾ ਵਧੀਆ।
ਬਣ ਜਾਣਾ ਬੜਾ ਵਧੀਆ ਜੂਸ ਜਿਹਾ ਬਣ ਜਾਣਾ।
ਜੂਸ ਜਿਹਾ ਮਸੰਮੀਆਂ ਜਿਹਾ।
ਮਾਸਾ ਜ਼ਿਆਦਾ ਪਾ ਲਾਂਗੇ ਨਾ।
ਹਾਂ, ਕੱਲ੍ਹ ਮਾਸੀ ਨੇ ਬੜਾ ਸਵਾਦ ਬਣਾਇਆ ਸੀ।
ਆਹੋ। ਉਹ ਭਰਾ ਘਰ 'ਚ ਚੀਜ਼ਾਂ ਬੜੀ ਵਧੀਆ ਕਰ ਕਰ ਲੈਂਦੇ ਨੇ। ਭਾਵੇਂ ਜਿੱਦਾਂ ਮਰਜ਼ੀ ਹੈ ਨਾ।
ਹਾਂ। ਲੈ ਵੀ ਗੁਰੂਆ, ਮਾਤਾ ਦੇ ਐ ਛਾਨਣੇ ਛਾਨਣੇ ਧੋਣ ਡਈ ਗੁਰੂਆ। ਨਾਲ ਮੈਨੂੰ ਵੀ ਫਾਹੇ ਲਾਇਆ ਐ।
ਇਹ ਸਾਫ਼ ਆ ਭਾਂਡੇ ਨਾ, ਪਾਣੀ ਜਿਹਾ ਬੜਾ ਜੰਮਿਆ ਇਹਦੇ ਉੱਤੇ।
ਆਏ ਵਾਹ, ਰਸੋਈ ਦਾ ਖਲਾਰਾ ਪਾ ਲਿਆ ਗੁਰੂਆ। ਮਾਤਾ, ਤੂੰ ਕਿੱਦਣ ਬੈਠੀ ਟਿਕਾਣਾ ਘਰੇ?
ਜੇ ਮੈਂ ਲੰਮੇ ਪਈ ਤਾਂ ਹੀ ਚਾਹ ਲੰਮੇ ਪੈਣ, ਬਿਮਾਰਾਂ ਨੂੰ ਪਈ ਰਹਿੰਦੀ ਆ, ਤੇ ਜੇ ਮੈਂ ਕੰਮ ਕਰ ਤਾਂ ਹੀ ਤੁਸੀਂ ਮੈਨੂੰ ਕੰਮ ਕਰਨ ਦਿੰਦੇ ਆ। ਕਿਸੇ ਪਾਸੇ ਟਿਕਾਈ ਨਹੀਂ ਮੇਰੀ, ਹੈਂ। ਹੋ ਜਾਂਦਾ ਜੇ ਮੈਂ ਕੰਮ ਨਹੀਂ ਕਰ ਰਹੀ, ਖੁਸ਼ੀ ਮਨਾਓ ਕਿ ਸਾਡੀ ਮਾਂ ਮੰਜੇ ਤੋਂ ਉੱਠੀ ਆ।
ਉਹ ਤੇ ਠੀਕ ਵਾ।
ਜੇ ਮੈਂ ਮੰਜੇ ਤੇ ਪਈ ਰਹੀ ਫਿਰ ਹਾਂ, ਸਭ ਧੋਣੇ ਆ।
ਆ ਸਭ ਭਾਂਡੇ ਭੁੰਡੇ ਕੱਢਣੇ? ਫਿਰ ਜੀ ਖਲਾਰਾ ਚੈੱਕ ਕਰੋ ਕਿੰਨਾ ਪਾਇਆ ਮੰਮੀ ਨੇ। ਲੈ ਵੀ ਮੰਮੀ ਤੇ ਭਰਾਵਾ ਕਦੀ ਕਿਤੇ ਪਾਣੀ ਮਾਰੀ ਜਾਂਦੀ, ਕਦੀ ਕਿਤੇ। ਗੁਰੂਆ, ਟਿਕਾ ਹੈਗਾ ਕਿ ਨਹੀਂ?
ਹਾਂ ਭਰਾ, ਸਫਾਈ ਹੋਣ ਡਈ ਵੇ, ਕਿੰਨਾ ਅੰਦਰ ਗੰਦ ਖਾਨਾ ਪਿਆ ਸੀ।
ਪਤਾ ਮੇਰੀ ਸਫਾਈ ਬਹੁਤ ਕਰਦੀ ਗੁਰੂਆ।
ਕਰ ਲੱਗੇ ਭਾਵੇਂ ਕਰੀ ਜਾ, ਨਾ ਕਰ ਭਾਵੇਂ, ਹੈਂ ਜੱਸੀ?
ਹਾਂ, ਫੇਰ ਮੈਂ ਮੰਜੇ ਤੇ ਪਏ।
ਕਰ ਲੈਣੀ, ਮੈਂ ਮੂੰਹ ਡੱਕੇਗਾ ਮੰਜੇ ਤੇ ਪੈਣਾ, ਮੈਂ ਮਰ ਗਈ, ਮੈਂ ਹਾਏ ਹੋ ਗਿਆ, ਮੈਂ ਏਦਾਂ ਹੋ ਗਿਆ, ਉਹ ਹੋ ਗਿਆ। ਹਨਾ ਜੀ, ਸਿੱਧਾ ਕਰ ਫਿਰ ਬਾਅਦ 'ਚ।
ਹੋਰ ਕੀ।
ਲੈ ਵੀ ਗੁਰੂਆ, ਟਾਈਮ ਲੈਪਸ ਲਾਇਆ ਸੀ, ਥੋੜ੍ਹੀ ਬਹੁਤੀ ਚਾਦਰ ਵਿਛਦੀ ਵੇਖ ਲਈ ਹੋਣੀ ਆ। ਤੇ ਹੁਣ ਵਿਹੜਾ ਡੇ ਧੋਣ, ਕਿਉਂਕਿ ਵਿਹੜਾ ਧੋ ਜੇ ਵਧੀਆ ਲੱਗਦਾ ਫਿਰ। ਡੋਗੀ ਦੇ ਵਾਲ ਬਹੁਤ ਆ ਨਾ ਯਾਰ, ਫਿਰ ਖਿਝ ਚੜ੍ਹਦੀ ਏ। ਡੋਗੀ ਦੇ ਵਾਲਾਂ ਦਾ ਬਹੁਤ ਪੰਗਾ ਵਾ। ਹੁਣ ਡੇ ਆ ਸਫਾਈ ਕਰਨ, ਮੈਂ 2 ਮਿੰਟ ਸਾਹ ਲੈਣ ਡਿਆ। ਇਹ ਆਪਣੇ ਪਾਪਾ ਗਏ ਆ ਚੰਡੀਗੜ੍ਹ ਤੇ ਉੱਥੇ ਉਹਨਾਂ ਨੇ ਨਾ ਥੋੜ੍ਹਾ ਜਿਹਾ ਵਲੋਗ ਜਿਹਾ ਬਣਾਇਆ ਵਾ ਤੇ ਉਹ ਮੈਂ ਵਿੱਚ ਐਡ ਕਰਨ ਲੱਗਾ, ਉਹ ਵੀ ਤੁਸੀਂ ਦੇਖ ਲਓ। ਲੋ ਵੀ ਮਗਰ ਸਾਊਂਡ ਆਉਣ ਡਿਆ ਸੀ ਆਪਣਾ ਸਾਊਂਡ ਦਾ, ਤੇ ਫਿਰ ਤੁਹਾਨੂੰ ਪਤਾ ਕਾਪੀਰਾਈਟ ਆ ਜਾਂਦਾ ਵਾ, ਤੇ ਤਾਂ ਕਰਕੇ ਮੈਂ ਪਾਪਾ ਵਾਲੀ ਆਵਾਜ਼ ਬੰਦ ਕਰਤੀ, ਕਿਉਂਕਿ ਮਗਰ ਗਾਣਾ ਚੱਲਣ ਡਿਆ ਸੀ ਪੰਜਾਬੀ। ਤੇ ਪਾਪਾ ਪਹੁੰਚੇ ਆਪਣਾ ਢਾਬੇ ਤੇ, ਤੇ ਉੱਥੇ ਡੇ ਆ ਘੁੰਮਣ ਫਿਰਨ ਤੇ ਉੱਥੇ ਡੇ ਇੰਜੋਇਮੈਂਟ ਕਰਨ। ਦੇਖੋ ਪੰਜਾਬੀ ਗਾਣਾ ਚੱਲ ਰਿਹਾ ਨਾ, ਤੇ ਫਿਰ ਜੇ ਮੈਂ ਪਾਪਾ ਵਾਲੀ ਆਵਾਜ਼ ਐਡ ਕਰਦਾ, ਫਿਰ ਕਾਪੀਰਾਈਟ ਆ ਜਾਂਦਾ ਵਾ। ਤੇ ਢਾਬੇ ਤੇ ਆਏ ਆ ਪਾਪਾ ਤੇ ਇੱਥੇ ਡੇ ਆ ਘੁੰਮਣ ਫਿਰਨ। ਬੱਚਿਆਂ ਵਾਸਤੇ ਆਪਣਾ ਮਿੱਕੀ ਮਾਊਸ ਝੂਟਾ ਵੀ ਲੱਗਾ ਵਾ, ਜੰਪਿੰਗ ਵਾਲਾ ਵੀ ਲੱਗਾ। ਚੰਡੀਗੜ੍ਹ 'ਚ ਵੇਖ ਲਓ ਨਾ, ਮਾਹੌਲ ਵਧੀਆ ਲੱਗਦਾ ਵਾ, ਸਾਫ਼ ਸੁਥਰਾ ਉੱਥੇ ਕਹਿੰਦੇ ਚੰਡੀਗੜ੍ਹ। ਨੋਰਮਲ ਜਿਹਾ ਕੰਮ, ਮਤਲਬ ਕਿ ਬਹੁਤਾ ਖਿਲਾਰਾ ਵੀ ਨਹੀਂ ਇੰਨਾ ਹੈਗਾ ਤੇ ਐਂ ਸਾਫ਼ ਸੁਥਰਾ ਵਧੀਆ ਵਾ। ਉੱਥੇ ਚੰਡੀਗੜ੍ਹ ਤੇ ਰਾਤ ਦੇ 12-12 ਵਜੇ ਤੱਕ, 11-11, 1-1 ਵਜੇ ਤੱਕ ਖੁੱਲ੍ਹਾ ਰਹਿੰਦਾ ਬੜੇ ਅਰਮਾਨ ਨਾਲ।
ਆਹ ਭਾ ਛੱਲੇ ਬਣਾਉਂਦਾ, ਆਹਨਾ ਛੱਲਾ ਬਣਾਉਣਾ। ਕੀ ਨਾਂ ਲਿਖਾਉਣਾ ਓਏ?
ਨੰਨੂ।
ਹੈਂ?
ਨੰਨੂ।
ਉੱਚੀ ਬੋਲ ਨਾ।
ਨੰਨੂ, ਨੰਨੂ ਨਾਂ ਲਿਖਾਉਣਾ।
ਨੰਨੂ ਨਾਂ ਲਿਖਾਉਣਾ ਵਾ। तो कितने का बनना उस्ताद?
50 रुपए जी।
हैं?
50 रुपए।
50 रुपए का बनेगा?
हाँ।
ठीक है, बना दे यार इसको फिर।
बताओ।
बना दो, बना दो।
ਇਹ ਤਾਂ ਬਣਾਈਏ ਚਾਚਾ। ਚਾਚਾ, ਸਿੰਪਲ ਨਹੀਂ ਆ, ਇੱਥੇ ਬਣਾਉਣੇ ਨਹੀਂ ਤੇ।
ਨਹੀਂ ਯਾਰ, ਦਿਲ ਤੇ ਸੋਹਣਾ ਲੱਗਣਾ ਵਾ। ਠੀਕ ਆ, ਉਧਰ ਦੇਖ। ਕਿਉਂ? ਨੰਨੂ।
ਕਲਾਊਨ ਲਗਾ ਦੇ ਜੀ।
ਲੈ, ਤਾਜ ਵੀ ਲਾ ਤਾ ਈ।
ਜੀ। लो जी, तैयार हो गया।
ਇੱਕ ਮਿੰਟ, ਲੈ ਬਣਾ ਤਾ ਈ ਭਰਾ। ਐਨੂੰ ਕਰਕੇ ਦਿਖਾ ਹੁਣ।
ਗੁਰਮੀਤ ਕੌਰ ਲੈ ਕੇ ਲਵ you ਆ ਜਾਏਗਾ ਉੱਤੇ।
बना देंगे सर।
ਹਾਂ, ਲਵ you ਵੀ ਲਿਖ ਦੇ ਫਿਰ।
ਕੀ ਆ ਜੂ ਚਾਚਾ?
ਗੁਰਮੀਤ, ਗੁਰਮੀਤ ਲਵ you. ਨਾਲ ਦੀ ਆਪਣਾ ਬਣਾਉਣਾ ਭਰਾ।
ਲਵ you. ਗੁਰਮੀਤ ਲਵ you ਆ ਜੇ, ਠੀਕ ਹੈ?
ਹਾਂ।
ਠੀਕ ਹੈ ਭਾਈ।
ਛੱਲਾ ਵਾਲੇ ਨਾ ਉਧਰ ਸੇ ਬਣਾਵਾਂਗਾ। ਕੱਟੀ ਨਾ, ਕੱਟੀ ਨਾ ਵਿੱਚ। ਐ ਵਧੀਆ ਬਣਾਉਣਾ ਭਰਾ, ਸੋਹਣਾ ਬਣਾਉਣਾ, ਸੋਹਣਾ ਵਧੀਆ, ਬਿਊਟੀਫੁਲ। ਇੱਕ ਸਾਲੀ ਗਰਮੀ ਬੜੀ ਹੈ।
क्या किया जाए यार,
ਉਹ ਕੋਈ ਪਕੜਾ ਦੇ।
उनके आगे सब फेल है।
ਗੁਰਮੀਤ ਲਵ you ਕੱਲਾ ਲਿਖ ਦੇ। ਗੁਰਮੀਤ ਲਵ you ਲਿਖ ਦੇ। ਹੋਰ ਆਏਗਾ ਬਾਅਦ ਵਿੱਚ, ਲਵ you ਵੀ ਆਏਗਾ।
ਲਵ ਯੂ ਵੀ ਆਏਗਾ, ਕੀ ਹੈ ਵੀ?
बना रहे हैं जी।
ਲਵ you ਉਹ ਪਹਿਲਾਂ ਚਾਹੀਦਾ ਭਰਾਵਾ, ਨਾ ਕੀਤਾ ਭੈਣ ਦਾ ਜਿਹੜਾ ਉਹਨੇ ਕਹਿਣਾ ਇਹ ਕੀ ਲਿਖਾ ਕੇ ਆਇਆ। ऐसे करो, ऐसे मैं गुरमीत कौर लिख दिया ना, ठीक है ना? तो बात सुनो मेरी, ते बैक पिछली साइड में लव you लिख दे। हाँ, ठीक है, ठीक है, ठीक है।
ਲਵ you ਲਿਖਤੇ ਇਹਨਾਂ ਨੇ।
ਯਾਦਗਿਰੀ ਆ ਗਈ, ਚੱਲ ਚੰਡੀਗੜ੍ਹ ਚ ਨਾ ਬਣਾ ਕੇ ਲਿਆਂਦਾ ਸੀ ਭਰਾਵਾ।
कहाँ से आए हैं आप लोग?
हैं, गुरदासपुर से।
ਬਟਾਲਾ।
अच्छा,
गुरदासपुर बटाला पड़ता है, वहाँ से आए।
ਹੋ ਗਿਆ ਭਾਈ।
इसको यादगार में लगा दीजिएगा।
हाँ, यादगार में देंगे, उसके बीबी को देंगे ना वहाँ।
हाँ।
ਆ ਵੀ ਪਕੜ ਭਾਈ, ਦੋਨੋਂ ਪਕੜ।
एक वो बन गया।
ठीक है।
ਉਹ ਵੀ ਤੁਸੀਂ ਵਲੋਗ ਵੇਖ ਹੀ ਲਿਆ ਹੋਣਾ ਵਾ ਪਾਪਾ ਵਾਲਾ, ਤੇ ਪਾਪਾ ਨੇ ਮੰਮੀ ਦੇ ਨਾਮ ਦਾ ਬਣਾਇਆ ਵਾ ਆਪਣਾ ਛੱਲਾ, ਤੇ ਉਹ ਰੱਖਣਗੇ ਫਿਰ। ਤੁਹਾਨੂੰ ਪਤਾ ਯਾਦਗਿਰੀ ਜਿਹੀ ਰਹਿ ਜਾਂਦੀ ਹੈ ਨਾ ਕਿ ਹਾਂ ਚੰਡੀਗੜ੍ਹ ਨਾਂ ਬਣਾ ਕੇ ਖੜਿਆ ਸੀ ਇੱਥੋਂ। ਤੇ ਉਧਰ ਮੇਰਾ ਬ੍ਰਦਰ ਵੀ ਆ, ਤੇ ਉਹਨੇ ਵੀ ਆਪਣੀ ਨਾਲ ਦੀ ਦਾ ਉਹਨੇ ਵੀ ਲਿਖਾਇਆ ਨਾਂ, ਉਹਦੀ ਵੀ ਵਾਈਫ ਹੈਗੀ ਉਹਨੇ ਵੀ ਨਾਂ ਲਿਖਾਇਆ ਉਹਦਾ। ਤੇ ਵਧੀਆ ਗੁੱਡ, ਵਧੀਆ ਲੱਗਾ ਨਾਂ ਹੈ ਨਾ ਉੱਥੇ, ਕਿੱਡਾ ਸੋਹਣਾ ਜਿਹਾ ਨਾ ਲੱਗਾ, ਗੁਰਮੀਤ ਕੌਰ ਵਧੀਆ ਲਿਖਿਆ ਸੀ ਉੱਥੇ। ਲੈ ਵੀ ਮੰਮੀ ਬਣਾਉਣ ਡਿਆ ਆਪਣਾ ਮਸੰਮੀਆਂ ਦਾ ਪਾਣੀ ਜਿਹਾ।
ਪਾਣੀ ਨਹੀਂ, ਨਿੰਬੂ ਪਾਣੀ।
ਕੀ? ਨਿੰਬੂ ਪਾਣੀ।
ਰਸਾ ਵੀ ਤੁਸੀਂ ਕਿੰਨਾ ਹੀ
ਰਸਾ ਗੁਰੂਆ ਬੜਾ ਹੋਣਾ।
ਹਨਾ, ਪਰ ਮਾਸੀ ਤੇਰੀ ਕਹਿੰਦੀ ਖੱਟੀਆਂ ਪਰ ਮਿੱਠੀਆਂ ਯਾਰ ਇਹ ਵਾਲੇ।
ਚੰਗਾ ਸਵਾਦ ਮਿੱਠੀਆਂ ਸਵਾਦ ਲੱਗਦੀਆਂ ਨਾ ਇਹ।
ਹਾਂ, ਆਂਦੀ ਖੱਟੀਆਂ ਵਾ।
ਬੜੀਆਂ ਸਵਾਦ ਲੱਗੀਆਂ ਗੁਰੂਆ ਕੱਲ੍ਹ ਮੈਨੂੰ ਇਹ ਜੀ ਕਰਦਾ ਪਾਣੀ ਪੀ।
ਆਵੇ ਨਾ ਆਵੇ।
ਹਾਂ, ਮੰਮੀ ਇਹ ਕਹਿੰਦੇ ਮੂੰਹ ਤੇ ਵੀ ਲਾਇਆ ਕਰੇ ਬੰਦਾ,
ਕਿਉਂ, ਮੂੰਹ ਤੇ ਕੀ ਹੈ?
ਮੂੰਹ ਸਾਫ਼ ਹੁੰਦਾ ਇਹਨਾਂ।
ਬਰਫਾ ਡੂੰਘਾ ਕੱਢੇਗਾ, ਮਸਾ ਠੰਡਾ ਹੋ ਜਾਏਗਾ ਪਾਣੀ।
ਉਹ ਨਹੀਂ, ਬਰਫ਼ ਦਾ ਉਤਨਾ ਸਵਾਦ ਹੋ ਜਾਣਾ।
ਫਿਰ ਇੰਨਾ ਠੰਡਾ ਨਹੀਂ ਹੋਇਆ।
ਉਹ ਨੋਰਮਲ ਜਿਹਾ ਹੀ ਬੜਾ ਵਾ।
Jassi ਯਾਰ, ਜੂਸ ਬਣ ਗਿਆ ਮੌਸਮੀਆਂ ਦਾ।
ਮੌਸਮੀਆਂ ਦਾ ਜੂਸ ਹੀ ਹੈ।
ਪਰ ਬੀ ਜ਼ਿਆਦੇ ਆ। ਉਹ ਫੜ, ਪੂਣੀ ਫੜ, ਉਹ ਚ ਪੁਣ ਕੇ ਦਿੰਦਾ ਮੈਂ।
ਪੂਣੀ ਦਵਾਂ। ਕਿੱਥੇ ਆ?
ਆਹ ਭਾਂਡੇ ਜਿਹਾ ਫਰਾਈ ਪੈਨ ਦੇ ਲਾਗੇ ਟੰਗੀ, ਫਰਾਈ ਪੈਨ ਦੇ ਥੱਲੇ ਵੇਖ।
ਥੱਲੇ ਥੋੜੀ ਟੰਗੀ ਹੁੰਦੀ ਵਾ, ਇਹੋ ਜਿਹੀਆਂ ਚੀਜ਼ਾਂ ਉੱਤੇ ਰੱਖੀ ਦੀਆਂ।
ਚੱਲ ਮੇਰਾ ਪਾਣੀ ਪੀ ਕੇ ਤੇ ਮੇਰੇ ਨਾਲ ਪਾਣੀ ਬਾਹਰ ਲਾ ਕੇ ਬੋਤਲ ਪਾ ਦੇ। ਫਿਰ ਨਹਾਈਏ। ਅੰਦਰ ਸਫਾਈ ਵੀ ਹੋ ਗਈ ਹੈ, ਰਸੋਈ ਦੀ ਵੀ ਹੋ ਗਈ ਹੈ।
ਲੈ।
ਬਸ।
ਚੰਗਾ ਮਜ਼ਾ ਆਉਂਦਾ ਇਹ ਪੀਣ ਦਾ ਨਾ।
ਆਹੋ, ਵਧੀਆ ਵਧੀਆ।
ਨਾ ਬਾਹਰ ਨਾ ਡੋਲ ਜੇ।
ਚੱਲ ਪੀ।
ਗੁਰੂਆ, ਪੀ ਕੇ ਵੇਖੀਏ ਕਿੱਦਾਂ ਦਾ ਸਵਾਦ ਇਹਦਾ।
ਟੇਸਟ ਹੋਣਾ ਵਾ।
ਇਹਦਾ ਹੀ ਐਂਡ ਗੁਰੂਆ।
ਐਂਡ।
ਮਿੱਠਾ ਜ਼ਿਆਦਾ ਪੈ ਗਿਆ ਨਾ ਯਾਰ।
ਆਹ ਜਿਹੜੀਆਂ ਮਸਮੀਆਂ ਇਹ ਮਿੱਠੀਆਂ ਵਾ।
ਖੰਡ ਨਹੀਂ ਪਾਈ? ਚੰਗਾ ਮਜ਼ੇ ਵਾਲਾ ਕੰਮ ਹੀ।
ਜੱਸੀ, ਵਧੀਆ ਬਣ ਕੇ ਆਈ ਹੋ ਨਾ। ਮੈਂ ਤਾਂ ਕਿਹਾ ਐਵੇਂ ਬਣ ਗਿਆ, ਪਰ ਫੇਰ
ਮੈਨੂੰ ਵੀ ਪਤਾ ਸੀ, ਮੈਂ ਕੱਲ ਮੈਂ ਮਾਸੀ ਦੇ ਤੋੜ ਕੇ।
ਫੇਰ ਕਿਤੇ ਜਾਓ, ਲੈ ਆਇਓ ਉਹਨਾਂ ਕੋਲੋਂ। ਉਦੋਂ ਜਾਓਗੇ ਨਾ, ਕਾਫੀ ਤਿੰਨ ਚਾਰ ਬੂਟੇ ਉਹਨਾਂ ਦੇ ਮਸਮੀਆਂ ਦੇ ਨਾ।
ਉਹਨਾਂ ਦੇ ਬੜੀ ਪੈਲੀ ਆ। ਮੈਂ ਇਹ ਕੁਝ ਬੀਜਿਆ ਆਪਣਾ ਸਬਜ਼ੀ, ਫਲ ਫਰੂਟ ਹੀ। ਲੋ ਵੀ ਹੁਣ ਅਸੀਂ ਚੱਲੇ ਆ ਚਾਚੇ ਵੱਲ, ਤੇ ਚਾਚੇ ਵੱਲ ਦੋ ਘੜੀ ਹੋ ਕੇ ਆਈਏ, ਮਾਸੀ ਕਹਿੰਦੇ ਠੀਕ ਨਹੀਂ ਆ। ਤੇ ਚੱਲੀਏ ਅੰਮੀ, ਮਾਰ ਦੇ ਤਾਲੇ, ਜਲਦੀ ਕਰੋ। ਡੋਗੀ ਨੂੰ ਖੁੱਲੇ ਛੱਡ ਦੇਣਾ ਵਿਚਾਰੇ ਨੂੰ, ਪੂਛ ਬੜੀ ਹਿਲਾਉਂਦਾ ਈ ਇੱਕ ਤੇ। ਲੈ ਵੀ ਚਾਚੇ ਵੱਲੋਂ ਤੇ ਮੈਂ ਹੁਣੇ ਹੋ ਕੇ ਆਇਆ ਘਰੇ, ਤੇ ਠੀਕ ਮਾਸੀ ਠੀਕ ਨਹੀਂ ਹੈਗੇ, ਸੈੱਲ ਘਟੇ ਉਹਨਾਂ ਦੇ। ਤੇ ਹੁਣ ਮੈਂ ਆਪਣਾ ਡੋਗੀ ਘੁਮਾਉਣ ਆਇਆ ਬਾਹਰ ਮੈਂ। ਲੋ ਵੀ ਤੇ ਬਾਹਰ ਤੇ ਗੁਰੂਆ ਧਮੱਕੜ ਬਹੁਤ ਜ਼ਿਆਦੇ, ਤਾਂ ਕਰਕੇ ਅਸੀਂ ਕਰਤੀ ਬੱਤੀ ਬੰਦ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਤੇ ਮਿਲਦੇ ਆਪਾਂ ਅਗਲੇ ਵਲੌਗ 'ਚ। Till then, bye bye, take care.